ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ 6 ਅ੍ਰਪੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਜੋ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਸੰਬੰਧ ਦੇ ਵਿੱਚ 10ਵੀਂ ਬੈਠਕ ਦਾ ਆਯੋਜਨ ਗੀਤਾ ਮੰਦਿਰ ਜੋ ਹੈ ਦਰਸ਼ਨ ਨਗਰ ਦੇ ਵਿੱਚ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਰਾਮ ਭਗਤ ਜੋ ਹੈ ਇੱਥੇ ਪਹੁੰਚ ਰਹੇ ਨੇ, ਉਹਨਾਂ ਦੇ ਜੋ ਹੈ ਮੈਂਬਰਸ਼ਿਪ ਕਾਰਡ ਬਣਦੇ ਨੇ ਤੇ ਉਹਨਾਂ ਦੇ ਮੈਂਬਰਸ਼ਿਪ ਕਾਰਡ ਦੇ ਨਾਲ ਉਹਨਾਂ ਦਾ ਮੈਡੀਕਲ ਚੈੱਕਅਪ ਵੀ ਕੀਤਾ ਜਾਂਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਪਹਿਲੇ ਜੋ ਹੈ, ਕਦੋਂ ਵੀ ਜੋ ਮੰਦਿਰ ਦੇ ਵਿੱਚ ਰਾਮ ਭਗਤ ਆਂਦਾ, ਉਹਨਾਂ ਦਾ ਪਹਿਲੇ ਮੈਂਬਰਸ਼ਿਪ ਕਾਰਡ ਬਣਿਆ ਜਾਂਦਾ। ਉਸ ਕਾਰਡ ਤੋਂ ਬਾਅਦ ਉਹਨਾਂ ਨੂੰ ਇੱਕ ਜੋ ਹੈ ਰਾਮਨਵਮੀ ਉਤਸਵ ਕਮੇਟੀ ਦਾ ਮੈਂਬਰ ਕਾਰਡ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਆਸ਼ੀਰਵਾਦ ਅਲੱਗ-ਅਲੱਗ ਮਾਹਿਰ ਡਾਕਟਰਾਂ ਵੱਲੋਂ ਮੈਡੀਕਲ ਚੈੱਕਅਪ ਜਿਹੜੇ ਆ ਕੀਤੇ ਜਾਂਦੇ ਨੇ। ਅਲੱਗ-ਅਲੱਗ ਮੀਟਿੰਗਾਂ ਦੇ ਵਿੱਚ ਅਲੱਗ-ਅਲੱਗ ਮਾਹਿਰ ਡਾਕਟਰ ਜਿਹੜੇ ਪਹੁੰਚਦੇ ਨੇ। ਆਸ਼ੀਰਵਾਦ ਲੈਬ ਵੱਲੋਂ ਜੋ ਹੈ ਇਹ ਬਲੱਡ ਚੈੱਕ ਕੀਤਾ ਜਾਂਦਾ। ਇਹ ਰਤਨ ਹਸਪੀਟਲ ਵੱਲੋਂ ਜੋ ਅਲੱਗ-ਅਲੱਗ ਜੋ ਹੈ ਚੈੱਕਅਪ ਮੈਡੀਕਲ ਕੀਤਾ ਜਾਂਦਾ, ਬੀਪੀ, ਸ਼ੂਗਰ, ਥਾਇਰਾਇਡ ਜੋ ਹੈ ਡਾਕਟਰ ਮਾਲੀ ਔਰ ESI hospital ਦੇ ਜੋ ਹੈ ਇਸਕੇ ਪਹੁੰਚਦੇ ਹਰ ਸਾਲ ਰਾਮ ਭਗਤਾਂ ਦਾ। ਇਸ ਮੰਦਰ ਕਮੇਟੀ ਦੇ ਪ੍ਰਧਾਨ ਗੋਲਡੀ ਮਰਾਹਾ ਜੀ ਹੈ ਸਾਡੇ ਨਾਲ, ਆਪਾਂ ਗੱਲਬਾਤ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨਵਮੀ ਉਤਸਵ ਕਮੇਟੀ ਵੱਲੋਂ 6 ਅ੍ਰਪੈਲ ਨੂੰ ਨਿਕਲਣ ਵਾਲੀ ਸ਼ੋਭਾ ਯਾਤਰਾ ਦੇ ਅੰਤਿਮ ਬੈਠਕ ਜੋ 10ਵੀਂ ਬੈਠਕ ਦਾ ਆਯੋਜਨ ਤੁਹਾਡੇ ਵੱਲੋਂ।
ਸਰ, ਸਭ ਤੋਂ ਪਹਿਲਾਂ ਤਾਂ ਸਭ ਨੂੰ ਜੈ ਸ਼੍ਰੀ ਰਾਮ ਜੀ। ਮੈਂ ਸਾਰੇ ਹੀ ਜਲੰਧਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਭਾਰਤ ਵਾਸੀਆਂ ਨੂੰ ਸ਼੍ਰੀ ਰਾਮਨਵਮੀ ਦੀ ਬਹੁਤ-ਬਹੁਤ ਮੁਬਾਰਕਬਾਦ ਦਾਂਗਾ ਕਿ 6 ਅ੍ਰਪੈਲ ਨੂੰ ਸ਼੍ਰੀ ਰਾਮਨਵਮੀ ਮਨਾਈ ਜਾ ਰਹੀ ਹੈ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਮੰਦਿਰ ਦਾ ਸੁਭਾਗਿਆ ਹੈ ਕਿ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਇੱਕ ਬੈਠਕ ਦਾ ਆਯੋਜਨ ਕਰਨ ਲਈ ਸਾਨੂੰ ਕਿਹਾ ਜਾਂਦਾ ਹੈ। ਔਰ ਜਿਸ ਤਰ੍ਹਾਂ ਤੁਸੀਂ ਭਗਤਾਂ ਦਾ ਸੈਲਾਬ ਦੇਖ ਰਹੇ ਹੋ, ਹਰ ਸਾਲ ਇੱਥੇ ਇੱਦਾਂ ਹੀ ਭਗਤ ਆਉਂਦੇ ਨੇ ਔਰ ਸਾਡੇ ਸ਼੍ਰੀ ਵਿਜੇ ਚੋਪੜਾ ਜੀ, ਪਦਮ ਸ਼੍ਰੀ ਵਿਜੇ ਚੋਪੜਾ ਜੀ, ਪੰਜਾਬ ਕੇਸਰੀ ਜੀ ਦੇ ਆਸ਼ੀਰਵਾਦ ਦੇ ਨਾਲ ਔਰ ਅਵਿਨਾਸ਼ ਚੋਪੜਾ ਜੀ ਦੇ ਆਸ਼ੀਰਵਾਦ ਦੇ ਨਾਲ ਅਸੀਂ ਹਰ ਸਾਲ ਇੱਕ ਮੀਟਿੰਗ ਦਾ ਆਯੋਜਨ ਕਰਦੇ ਹਾਂ। ਔਰ ਇਸ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਭਗਤਾਂ ਦਾ ਆਣਾ ਲੱਗਾ ਰਹਿੰਦਾ ਹੈ, ਇਹ 6 ਵਜੇ ਤੋਂ ਭਗਤ ਇੱਦਾਂ ਬੈਠ ਜਾਂਦੇ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਰਾਮਨਵਮੀ ਵੇਲੇ ਵੀ ਸਾਡੀ ਸਾਰੀ ਟੀਮ ਜਿਹੜੀ ਹੈ ਇੱਥੋਂ ਰਾਮਨਵਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਜਾਂਦੀ ਹੈ। ਮੈਂ ਫਿਰ ਇੱਕ ਵਾਰੀ ਸਾਰੇ ਹੀ ਪ੍ਰਦੇਸ਼ ਨੂੰ, ਸਾਰੇ ਹੀ ਭਾਰਤ ਵਰਸ਼ ਨੂੰ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਸ਼੍ਰੀ ਰਾਮਨਵਮੀ ਦੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ।
ਗੋਲਡੀ ਜੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਬੈਠਕ ਦਾ ਆਯੋਜਨ ਕੀਤਾ ਜਾਂਦਾ ਤੇ ਉੱਥੇ ਹੀ ਤੁਹਾਡੇ ਵੱਲੋਂ ਮੰਦਿਰ ਕਮੇਟੀ ਵੱਲੋਂ ਝਾਕੀਆਂ ਵੀ ਕਿਹੜੀਆਂ ਲੈ ਕੇ ਇਹ ਸ਼ੋਭਾ ਯਾਤਰਾ ਦੇ ਵਿੱਚ?
ਇਸ ਤਰ੍ਹਾਂ ਕਿ ਹਰ ਸਾਲ ਅਸੀਂ ਇੱਥੇ ਸ਼੍ਰੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਇੱਕ ਬੈਠਕ ਦਾ ਆਯੋਜਨ ਕਰਦੇ ਹਾਂ ਔਰ ਸਾਡੀ ਡਿਊਟੀ ਲੱਗਦੀ ਹੈ ਝਾਂਕੀਆਂ ਦੀ। ਸਾਡੇ ਕੋਲ ਕਮੇਟੀ ਵੱਲੋਂ, ਪੰਜਾਬ ਕੇਸਰੀ ਵੱਲੋਂ ਟਰਾਲੀਆਂ ਆ ਜਾਂਦੀਆਂ ਨੇ, ਉਹਦੇ ਤੇ ਅਸੀਂ ਝਾਂਕੀਆਂ ਬਣਾ ਕੇ ਵੱਧ ਤੋਂ ਵੱਧ ਤਰੀਕੇ ਨਾਲ ਅਸੀਂ ਇਸ ਸ਼ੋਭਾ ਯਾਤਰਾ ਦੇ ਸ਼ਾਮਲ ਹੋਈਦਾ ਜੀ।
ਇੱਦਾਂ ਲੱਗਦਾ ਅੱਜ ਮੀਟਿੰਗ ਦੇ ਵਿੱਚ ਰਾਮ ਯੋਧੇ ਬਣ ਗਿਆ, ਜੋ ਹਰ ਰਾਮ ਭਗਤ ਇੱਥੇ ਪਹੁੰਚ ਰਿਹਾ, ਮੀਟਿੰਗ ਦਾ ਵਿਚਾਰ ਕਿਹੜੇ ਆ ਉਹ ਕੀਤੇ ਜਾ ਰਹੇ ਨੇ ਇੱਕ ਦੂਸਰੇ ਦੇ।
ਬਹੁਤ ਅੱਛਾ ਲੱਗਦਾ ਹੈ ਜੀ ਜਦੋਂ ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਜਦੋਂ ਸੋਸ਼ਲ ਮੀਡੀਆ ਦਾ ਦੌਰ ਹੈ, ਲੋਕ ਰੀਲਾਂ ਬਣਾਉਣ ਦੇ ਵਿੱਚ ਵਿਅਸਤ ਨੇ, ਲੋਕ ਆਪਣੇ ਆਪਣੇ ਟਵਿੱਟਰ ਹੈਂਡਲ ਦੇ ਉੱਤੇ, WhatsApp ਤੇ ਲੱਗੇ ਨੇ, ਉਹਦੇ ਚੋਂ ਲੋਕ ਜਦੋਂ ਸਮਾਂ ਕੱਢ ਕੇ ਇਸ ਧਾਰਮਿਕ, ਇਸ ਸਨਾਤਨ ਦੇ ਕੰਮਾਂ 'ਚ ਆਉਂਦੇ ਨੇ, ਬਹੁਤ ਖੁਸ਼ੀ ਹੁੰਦੀ। ਔਰ ਇਹਦਾ ਸਾਰਾ ਸ਼੍ਰੇਅ ਮੈਂ ਆਪਣੇ ਵੱਲੋਂ ਨਹੀਂ, ਸਗੋਂ ਮੈਂ ਪੂਰੇ ਪੰਜਾਬ ਵਾਸੀਆਂ ਵੱਲੋਂ ਜਿਹੜੀ ਐਡੀ ਵੱਡੀ ਸ਼ੋਭਾ ਯਾਤਰਾ ਨਿਕਲਦੀ, ਇਹਦਾ ਸਾਰਾ ਸ਼੍ਰੇਅ ਜਿਹੜਾ ਉਹ ਪਦਮ ਸ਼੍ਰੀ ਵਿਜੇ ਚੋਪੜਾ ਜੀ ਨੂੰ, ਪੰਜਾਬ ਕੇਸਰੀ ਸਮੂਹ ਨੂੰ, ਅਵਿਨਾਸ਼ ਚੋਪੜਾ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਹਾਲੇ ਤੱਕ ਸਨਾਤਨ ਨੂੰ ਆਪਣੀ ਬੁੱਕਲ 'ਚ ਰੱਖ ਕੇ ਸੰਭਾਲਿਆ ਹੋਇਆ ਜੀ।
ਤੁਸੀਂ ਦੇਖਿਆ ਸੀ, ਮੰਦਰ ਕਮੇਟੀ ਦੇ ਨਾਲ ਗੱਲਬਾਤ ਕੀਤੀ ਗਈ ਹੈ ਪ੍ਰਧਾਨ ਗੋਲਡੀ ਜੀ ਦੇ ਨਾਲ। ਤੁਸੀਂ ਦੇਖ ਰਹੇ ਹੋ, ਇੱਕ ਵਾਰ ਫਿਰ ਮੈਂ ਤੁਹਾਨੂੰ ਦਿਖਾ ਦੇਵਾਂ ਕਦੋਂ ਰਾਮਨਵਮੀ ਉਤਸਵ ਕਮੇਟੀ ਦੀ ਬੈਠਕ ਹੁੰਦੀ। ਕੋਈ ਵੀ ਬੈਠਕ, ਪ੍ਰਭਾਤ ਫੇਰੀ ਹੋਵੇ, ਉੱਥੇ ਰਾਮਨਵਮੀ ਦੇ ਜੋ ਭਗਤ ਇੱਥੇ ਰਾਮ ਭਗਤ ਪਹੁੰਚਦੇ ਨੇ, ਉਹਨਾਂ ਦਾ ਇਹ ਜੋ ਹੈ ਪਹਿਲੇ ਰਾਮ ਭਗਤ ਦਾ 200 ਰੁਪਏ ਦਾ ਮੈਂਬਰਸ਼ਿਪ ਕਾਰਡ ਬਣਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਕ I card ਜਿਹੜਾ ਮੈਂਬਰਸ਼ਿਪ ਦਾ ਉਹ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਇਹ ਜੋ ਇਸ ਦੇ ਉੱਤੇ ਹਰ ਤਰ੍ਹਾਂ ਦੇ ਜੋ ਹੈ ਬਲੱਡ ਮੈਡੀਕਲ ਚੈੱਕਅਪ ਕਿਹੜੇ ਆ, ਉਹ ਵੀ ਇੱਥੇ ਲਿਖੇ ਜਾਂਦੇ ਨੇ। ਹਰ ਸਾਲ 200 ਰੁਪਏ ਦੀ ਪਰਚੀ ਦਾ ਜਿਹੜਾ ਮੈਡੀਕਲ ਬਣਦਾ। ਆਸ਼ੀਰਵਾਦ ਲੈਬ ਵੱਲੋਂ ਜਿਹੜਾ ਬਲੱਡ ਚੈੱਕਅਪ ਕੀਤਾ ਜਾਂਦਾ। ਰਤਨ ਹਸਪੀਟਲ ਜੋ ਹੈ ਉਹਨਾਂ ਵੱਲੋਂ ਹਰ ਮੀਟਿੰਗ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀ ਜੋ ਚੈੱਕਅਪ ਕੀਤੇ ਜਾ ਰਹੇ ਨੇ, ਭਾਵੇਂ ਬੀਪੀ, ਸ਼ੂਗਰ, ਥਾਇਰਾਇਡ ਹੈ, ਉਹ ਵੀ ਕੀਤਾ ਜਾ ਰਿਹਾ। ਅਲੱਗ-ਅਲੱਗ ਡਾਕਟਰ ਜੋ ਵਾਲੀਆ, ਉਹਨਾਂ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਮੈਡੀਕਲ ਕੈਂਪ ਲੱਗੇ ਜਾਂਦੇ ਨੇ। ਡਾਕਟਰ ਜੋ ਹੈ ਦੰਦਾਂ ਦੇ ਡਾਕਟਰ, ਅੱਖਾਂ ਦੇ, ਸਕਿਨ ਡਾਕਟਰ ਜਿਹੜੇ ਇੱਥੇ ਪਹੁੰਚੇ ਨੇ। Civil hospital, ESI hospital, doctor ਮਾਲੀ ਜੋ ਹਰ ਮੀਟਿੰਗ ਦੇ ਵਿੱਚ ਫ੍ਰੀ ਕਿਹੜਾ ਮੈਡੀਕਲ ਚੈੱਕਅਪ ਕੀਤਾ ਜਾਂਦਾ, ਉੱਥੇ ਰਤਨ ਹਸਪੀਟਲ ਦੇ ਮਾਹਿਰ ਡਾਕਟਰਾਂ ਵੱਲੋਂ ਫ੍ਰੀ ਮੈਡੀਸਨ ਵੀ ਕਿਹੜੀਆਂ ਦਿੱਤੀਆਂ ਜਾਂਦੀਆਂ। ਤੇ ਉਸ ਤੋਂ ਬਾਅਦ ਜੋ ਰਾਮ ਭਗਤ ਇੱਥੇ ਪਹੁੰਚਦੇ ਨੇ, ਉਹਨਾਂ ਦੇ ਲੱਕੀ ਡਰਾ ਕਿਹੜੇ ਲੱਕੀ ਡਰਾ ਕੱਢੇ ਜਾਂਦੇ ਨੇ, ਉਹਦੇ ਸਬੰਧ ਦੇ ਵਿੱਚ ਉਹਨਾਂ ਦੀ ਜੋ ਹੈ ਲੱਕੀ ਕੂਪਨ ਵੀ ਉਹਨਾਂ ਨੂੰ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਜੋ ਹੈ ਇਸ ਰਾਮ ਭਗਤ ਦੇ ਜੋ ਮੀਟਿੰਗ ਹੈ, ਉਹ ਵਿਚਾਰ ਸ਼ੁਰੂ ਹੋ ਜਾਂਦੇ ਨੇ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਸ਼ਮਾ ਰੋਸ਼ਨ ਕਰਨ ਤੋਂ ਬਾਅਦ ਅਲੱਗ-ਅਲੱਗ ਮੰਦਰ ਕਮੇਟੀਆਂ ਵੱਲੋਂ ਵਿਚਾਰ ਕੀਤੇ ਜਾਂਦੇ ਨੇ। ਛੋਟੇ ਛੋਟੇ ਬੱਚੇ ਵੀ ਪ੍ਰਭੂ ਰਾਮ ਜੀ ਦੇ ਭਜਨਾਂ ਦੇ ਉੱਤੇ ਨ੍ਰਿੱਤਯ ਕਰਦੇ ਨੇ। ਅਲੱਗ-ਅਲੱਗ ਪਾਰਟੀਆਂ ਵੀ ਆ ਕੇ ਪ੍ਰਭੂ ਰਾਮ ਜੀ ਦੇ ਭਜਨ ਗਾਏ ਜਾਂਦੇ ਨੇ। ਪਦਮ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਦੀ ਅਗਵਾਈ ਹੇਠ ਦੇ ਵਿੱਚ ਜੋ ਹੈ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ। ਉਹਦੇ ਸਬੰਧ ਦੇ ਵਿੱਚ ਅੱਜ 10ਵੀਂ ਬੈਠਕ ਦਾ ਆਯੋਜਨ ਕੀਤਾ ਗਿਆ। ਆਓ, ਰਾਮਨਵਮੀ ਦੀ ਇਹ ਮੀਟਿੰਗਾਂ ਹੋਣ ਤੇ ਰਾਮਨਵਮੀ ਦੀ ਪ੍ਰਭਾਤ ਫੇਰੀ ਹੋਣ, ਕਿੱਥੇ ਲੱਕੀ ਡਰਾ ਤੇ ਕੱਢੇ ਜਾਂਦੇ ਨੇ ਤੇ ਉੱਥੇ ਹੀ ਮਾਂ ਵੈਸ਼ਨੋ ਦੇਵੀ ਦੇ ਬੰਪਰ ਡਰਾ ਵੀ ਕੱਢੇ ਜਾਂਦੇ ਨੇ, ਜੋ ਹਰ ਬੈਠਕ ਦੇ ਵਿੱਚ ਰਾਮ ਭਗਤ ਦਾ ਕੱਢਿਆ ਜਾਂਦਾ। ਸਾਡੇ ਨਾਲ ਜਗਮੋਹਨ ਸਫਲੋਰ ਜੀ, ਆਪਾਂ ਗੱਲਬਾਤ। ਸਰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਾਮਨਵਮੀ ਦੀ ਮੀਟਿੰਗ ਹੋ ਰਹੀ ਹੈ, ਜਿਸ ਦੇ ਵਿੱਚ ਹਰ ਸਾਲ ਤੁਹਾਡੇ ਪਰਿਵਾਰ ਵੱਲੋਂ ਇਹ ਜੋ ਹੈ ਮਾਂ ਵੈਸ਼ਨੋ ਦੇਵੀ ਦਾ ਬੰਪਰ ਡਰਾ ਕੱਢੇ ਜਾਂਦੇ ਨੇ, ਹਰ ਮਾਂ ਦੇ ਦਰਸ਼ਨ ਕਰਾਉਣ ਲਈ ਫ੍ਰੀ ਕਿਹੜੇ।
ਦੇਖੋ ਜੀ, ਸਭ ਤੋਂ ਪਹਿਲੇ ਤਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਕ੍ਰਿਸ਼ਨ, ਜੈ ਮਾਤਾ ਦੇਵੀ ਜੀ। ਬੜੇ ਸਾਲਾਂ ਤੋਂ ਮਨ ਦੀ ਬੜੀ ਖੁਆਇਸ਼ ਸੀ, ਉਹਦੀ ਪ੍ਰੇਰਨਾ ਜਿਹੜੀ ਹੈ ਨਾ, ਬਹੁ ਵਿਜੇ ਜੀ ਨੇ ਦਿੱਤੀ ਹੈ। ਉਹਨਾਂ ਨੇ ਸਾਨੂੰ ਇਸ ਪਾਸੇ ਲਾਇਆ ਵੀ ਜਿਸ ਲਈ ਵੀ ਹੈ ਤਾਂ ਮਨ 'ਚ ਜਿਹੜਾ ਬੰਦਾ ਪਰੇਡ ਨਿਕਲਦੀ, ਮਾਤਾ ਦੇ ਦਰਸ਼ਨ ਜ਼ਰੂਰ ਕਰਨ ਜਾਵੇ ਉੱਥੇ। ਇਸ ਕਰਕੇ ਅਸੀਂ ਆਪਣੇ ਜਿਹੜੀ ਵੀ ਦਰਾ ਨਿਕਲਦਾ ਕਿ ਕੰਜਕ ਹੋਵੇ, ਵੱਡਾ ਹੋਵੇ, ਉਹਨੂੰ ਆਉਣ ਜਾਣ ਦੀ ਹੈਲੀਕਾਪਟਰ ਟਿਕਟ ਦਿੰਦੇ ਆ Katra to Vaishno Devi and back, ਤਾਂ ਕਿ ਆਪਣੇ ਦਰਸ਼ਨ ਕਰਾਵੇ ਔਰ ਆਪਣੇ ਜਿਹੜੀ ਸਮਝ।
ਕਈ ਸਾਲਾਂ ਤੋਂ ਪਹਿਲੇ ਸਿੰਗਲ ਪਰਸਨ ਦਾ ਪਰਿਵਾਰ ਚੋਂ ਕਰਦੇ ਸੀ ਤੇ ਉਸ ਤੋਂ ਬਾਅਦ ਹੌਲੀ ਹੌਲੀ ਦੋ ਫੈਮਿਲੀ ਦੇ ਦੋ ਮੈਂਬਰਾਂ ਦਾ ਜਿਹੜਾ ਤੁਹਾਡੇ ਵੱਲੋਂ ਬੰਪਰ ਡਰਾ ਕੱਢਿਆ ਜਾਂਦਾ।
ਹਾਂ, ਨਹੀਂ, ਇੱਕ ਬੰਦੇ ਪਹਿਲੇ ਦੋ ਦੇ, ਹੁਣ ਇੱਕ ਬੰਦੇ ਟਿਕਟ ਆਉਣ ਜਾਣ ਦੀ ਦਿੰਦੇ ਆ, ਰਿਟਰਨ ਟਿਕਟ।
ਤਾਂ ਕਿ ਉੱਥੇ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਮਿਲਦਾ ਔਰ ਉਸ ਤੋਂ ਬਾਅਦ ਉਹ ਨਾਲ ਹੀ ਉੱਥੇ ਦਰਸ਼ਨ ਕਰਕੇ ਸ਼ਾਮ ਨੂੰ ਵਾਪਸ ਆ ਸਕਦੇ ਨੇ। ਹਾਂ।
ਹਰ ਸਾਲ ਤੁਹਾਨੂੰ ਮੀਟਿੰਗ ਦੇ ਵਿੱਚ ਤੁਸੀਂ ਰਾਮਨਵਮੀ ਉਤਸਵ ਕਮੇਟੀ ਪਦਮ ਸ਼੍ਰੀ ਵਿਜੇ ਕੁਮਾਰ
ਇਸ ਲਈ 12 ਮੀਟਿੰਗਾਂ ਹੋਈਆਂ, 12 ਮੀਟਿੰਗਾਂ 'ਚ ਅਸੀਂ 12 ਟਿਕਟਾਂ ਦਿੱਤੀਆਂ। ਅੱਜ ਲਾਸਟ ਮੀਟਿੰਗ ਹੈ। ਅਸੀਂ ਇਹ ਪਰਮਾਤਮਾ ਅੱਗੇ, ਮਾਤਾ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਪਰਮਾਤਮਾ ਸ਼ਕਤੀ ਬਖਸ਼ੇ ਔਰ ਇਸ ਤਰ੍ਹਾਂ ਹੀ ਅਸੀਂ ਸੇਵਾ ਕਰਦੇ ਰਹੀਏ, ਬਾਬੂ ਵਿਜੇ ਜੀ ਦੇ ਪ੍ਰੇਰਣਾ ਦੇ ਮੁਤਾਬਕ ਚੱਲਦੇ ਰਹੀਏ।
ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ, ਜੋ ਰਾਮ ਭਗਤ ਇੱਥੇ ਮੀਟਿੰਗਾਂ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਦੇ ਲੱਕੀ ਡਰਾ ਤੇ ਨਿਕਲਦੇ ਨਿਕਲਦੇ ਨੇ ਤੇ ਉੱਥੇ ਹੀ ਬੰਪਰ ਡਰਾ ਨਿਕਲਦੇ ਨੇ ਮਾਂ ਵੈਸ਼ਨੋ ਦੇਵੀ ਦੇ ਹੈਲੀਕਾਪਟਰ ਦੇ, ਕਿੰਨਾਂ ਨੂੰ ਆਉਣ ਜਾਣ ਦੀ ਟਿਕਟ ਵੀ ਕਿਹੜੀ ਹੈ ਉਹ ਫ੍ਰੀ ਦਿੱਤੀ ਜਾਂਦੇ ਆ। ਮਾਂ ਵੈਸ਼ਨੋ ਦੇਵੀ ਦੇ ਦਰਸ਼ਨ ਵੀ ਕਿਹੜੇ ਉਹ ਕਰ ਸਕਦੇ ਨੇ। ਹਰ ਸਾਲ ਮੀਟਿੰਗਾਂ ਦੇ ਵਿੱਚ ਭਾਵੇਂ 10 ਮੀਟਿੰਗਾਂ ਹੋਣ, ਭਾਵੇਂ ਪ੍ਰਭਾਤ ਫੇਰੀਆਂ ਹੋਣ, ਉਸ ਦੇ ਵਿੱਚ ਕਿਹੜੀ ਹੈ ਉਹਨਾਂ ਵੱਲੋਂ ਬੰਪਰ ਡਰਾ ਕਿਹੜੇ ਆ ਉਹ ਦਿੱਤੇ ਜਾਂਦੇ ਨੇ। ਵਾ ਜੋ ਹਰ ਮੀਟਿੰਗ ਦੇ ਵਿੱਚ ਜੋ ਰਾਮ ਭਗਤ ਆਉਂਦੇ ਨੇ, ਉਹਨਾਂ ਦੀ ਸਕਿਨ ਕਿਹੜੀ ਆ ਉਹਨਾਂ ਵੱਲੋਂ ਚੈੱਕਅਪ ਕੀਤੀ ਜਾਂਦੀ ਹੈ। ਡਾਕਟਰ ਮਾਲੀ ਸਾਡੇ ਨਾਲ। ਮਾਲੀ, ਹਰ ਸਾਲ ਰਾਮਨਵਮੀ ਦੀ ਸ਼ੋਭਾ ਯਾਤਰਾ ਹੁੰਦੀ ਹੈ, ਉਹਦੇ ਸੰਬੰਧ ਵਿੱਚ ਅੱਜ ਬੈਠਕ ਦੇ ਆਯੋਜਨ, ਹਰ ਬੈਠਕ ਦੇ ਵਿੱਚ ਤੁਸੀਂ ਰਾਮ ਭਗਤਾਂ ਦੇ ਫ੍ਰੀ ਮੈਡੀਕਲ ਚੈੱਕਅਪ ਕੀਤੇ ਜਾਂਦੇ।
ਅੱਜ ਰਾਮਨਵਮੀ ਕਮੇਟੀ ਵੱਲੋਂ ਜਿਹੜੀ 6 ਅ੍ਰਪੈਲ ਨੂੰ ਇਹ ਭਗਵਾਨ ਰਾਮ ਜੀ ਦੀ ਸ਼ੋਭਾ ਯਾਤਰਾ ਆਯੋਜਿਤ ਹੋ ਰਹੀ ਹੈ, ਉਹਦੇ ਸੰਬੰਧ ਵਿੱਚ ਪਿਛਲੇ ਕਾਫੀ ਸਮੇਂ ਤੋਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਮੀਟਿੰਗਸ ਹੋ ਰਹੀਆਂ ਔਰ ਮੈਡੀਕਲ ਕੈਂਪ ਲੱਗ ਰਿਹਾ ਨਿਸ਼ੁਲਕ। ਅੱਜ ਇਹ ਆਖਰੀ ਮੀਟਿੰਗ ਹੈਗੀ 6 ਅ੍ਰਪੈਲ ਨੂੰ ਜਿਹੜੀ ਸ਼ੋਭਾ ਯਾਤਰਾ, ਉਹਦੇ ਸੰਬੰਧ ਦੇ ਵਿੱਚ ਆ ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਸਪੈਸ਼ਲਿਸਟ ਡਾਕਟਰ ਜਿਹੜੇ ਅਸੀਂ ਬੈਠੇ ਹੋਏ ਆ। ਅੱਖਾਂ ਵਾਲੇ ਡਾਕਟਰ ਅਰੁਣ ਵਰਮਾ ਨੇ, ENT Inderpal ਬੈਠੇ ਨੇ, ਮੈਂ ਚਮੜੀ ਦਾ ਸਪੈਸ਼ਲਿਸਟ ਹਾਂ। ਇੱਧਰ ਸ਼ੂਗਰ ਟੈਸਟ ਹੋ ਰਹੀ ਹੈ, ਦਵਾਈਆਂ ਦਿੱਤੀਆਂ ਜਾ ਰਹੀਆਂ, ਬਲੱਡ ਪ੍ਰੈਸ਼ਰ ਦੇਖ ਰਹੇ, ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਲੋਕਾਂ ਨੂੰ ਸਹੂਲਤਾਂ, ਮੈਡੀਕਲ ਸਹੂਲਤਾਂ ਉਹ ਮਿਲ ਰਹੀਆਂ ਨੇ। ਇਹ ਇੱਕ ਸਮਾਜ ਦੇ ਵੱਡੇ ਵਰਗ ਨੂੰ ਬੜਾ ਵੱਡਾ ਇਹ ਇੱਕ ਚਾਂਸ ਹੈ, ਬੜੀ ਸਹੂਲੀਅਤ ਹੈ ਕਿ ਇਦਾਂ ਦੇ ਆਯੋਜਨ ਕਰਕੇ ਨਿਸ਼ੁਲਕ ਮੈਡੀਕਲ ਕੈਂਪ ਦੇ ਔਰ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰੀ ਜਿਹੜੀ ਉਹ ਖਾਸ ਕਰਕੇ ਧਾਰਮਿਕ ਸਥਾਨ ਤੇ ਕਿ ਜਿੱਥੇ ਭਗਵਾਨ ਦਾ ਨਾਮ ਲਿਆ ਜਾ ਰਿਹਾ, ਉੱਥੇ ਲੋਕਾਂ ਨੂੰ ਇੱਕ ਵੱਡੀ ਸਹੂਲਤ ਵੀ ਦਿੱਤੀ ਜਾ ਰਹੀ ਹੈ। ਇਸ ਵਾਸਤੇ ਸਾਨੂੰ ਵੀ ਥੋੜਾ ਜਿਹਾ ਮੌਕਾ ਲੋਕ ਸੇਵਾ ਦਾ ਮਿਲ ਜਾਂਦਾ ਹੈ ਤੇ ਬੜੇ ਧੰਨਵਾਦੀ ਹਾਂ ਇਹਨਾਂ ਦੇ, ਰਾਮਨਵਮੀ ਕਮੇਟੀ ਦੇ, ਕਿ ਜਿਨ੍ਹਾਂ ਨੇ ਸਾਨੂੰ ਵੀ ਬੁਲਾ ਕੇ, ਨਿਮੰਤਰਣ ਦੇ ਕੇ ਤੇ ਲੋਕ ਸੇਵਾ ਦੇ ਵਿੱਚ ਯੋਗਦਾਨ ਪਾਉਣ ਦਾ ਮੌਕਾ ਦਿੰਦਾ। ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ, ਇੱਥੇ ਜੋ ਰਾਮ ਭਗਤ ਆਉਂਦੇ ਉਹਨਾਂ ਦਾ ਫ੍ਰੀ ਕਿਹੜੇ ਇਲਾਜ ਤਾਂ ਤੁਹਾਡੇ ਵੱਲੋਂ ਕੀਤਾ ਜਾਂਦਾ, ਕਿਆ ਉਹਨਾਂ ਨੂੰ ਮੈਡੀਸਨ ਵੀ ਇੱਥੇ ਮੌਕੇ ਤੇ ਦਿੱਤੀ ਜਾਂਦੀ?
ਹਾਂ, ਮੈਡੀਸਨ ਹੈ ਬਿਲਕੁਲ, ਮੇਰੇ ਨਾਲ ਦੇ ਟੇਬਲ ਤੇ ਨਿਸ਼ੁਲਕ ਮੈਡੀਸਨ ਮਿਲ ਰਹੀ ਹੈ। ਹੱਡੀਆਂ ਵਾਲੇ ਰੋਗੀ, ਅੱਖਾਂ ਦੇ ਰੋਗੀ, ਚਮੜੀ ਦੇ ਸਪੈਸ਼ਲਿਸਟ, ENT, ਨੱਕ ਕੰਨ ਗਲੇ ਵਾਲੇ, ਬਲੱਡ ਪ੍ਰੈਸ਼ਰ ਦੇ, ਸ਼ੂਗਰ ਦੇ ਰੋਗੀ, ਉਹਨਾਂ ਨੂੰ ਦਵਾਈਆਂ ਬਿਲਕੁਲ ਨਿਸ਼ੁਲਕ ਦਿੱਤੀਆਂ ਜਾ ਰਹੀਆਂ ਇੱਥੇ ਨਾਲ ਦੇ ਟੇਬਲ ਦੇ ਉੱਤੇ। ਇਹ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵੱਡਾ ਉਪਰਾਲਾ।
ਅਸੀਂ ਗੱਲਬਾਤ ਕੀਤੀ ਗਈ ਹੈ, ਜੋ ਮਾਹਿਰ ਡਾਕਟਰ ਇੱਥੇ ਪਹੁੰਚੇ ਨੇ, ਅਲੱਗ-ਅਲੱਗ ਮਾਹਿਰ ਡਾਕਟਰਾਂ ਵੱਲੋਂ ਕਿਹੜਾ ਚੈੱਕਅਪ ਕੀਤਾ ਜਾਂਦਾ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਹੈ ਰਾਮਨਵਮੀ ਉਤਸਵ ਕਮੇਟੀ ਵੱਲੋਂ ਹਰ ਬੈਠਕ ਦੇ ਵਿੱਚ ਫ੍ਰੀ ਮੈਡੀਕਲ ਕਿਹੜੇ ਚੈੱਕਅਪ ਕੀਤੇ ਜਾਂਦੇ। ਉਤਸਵ ਕਮੇਟੀ ਦੇ ਵਿੱਚ ਬੈਠਕ ਦੇ ਵਿੱਚ ਪਹੁੰਚੇ ਮੇਅਰ ਸਾਡੇ ਨਾਲ ਵਨੀਤ ਧੀਰ ਜੀ। ਧੀਰ ਸਾਹਿਬ, ਤੁਹਾਡੇ ਵੱਲੋਂ ਵੀ ਲਗਾਤਾਰ ਰਾਮਨਵਮੀ ਦੀ ਸ਼ੋਭਾ ਯਾਤਰਾ ਦੇ ਸੰਬੰਧ ਦੇ ਵਿੱਚ ਪੂਰੇ ਜਲੰਧਰ ਦਾ ਦੌਰਾ ਵੀ ਕੀਤਾ ਗਿਆ।
ਅੱਜ ਮੈਂ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦਾ ਕਿ ਗੀਤਾ ਮੰਦਿਰ ਆਦਰਸ਼ ਨਗਰ ਦੇ ਵਿੱਚ ਅੱਜ ਅਸੀਂ ਜਿਹੜੀ ਰਾਮਨਵਮੀ ਉਤਸਵ ਕਮੇਟੀ ਵੱਲੋਂ ਆਯੋਜਿਤ ਜਿਹੜੀ ਪਰਸੋਂ ਸਾਡੀ 6 ਤਰੀਕ ਦੀ ਜਿਹੜੀ ਸ਼ੋਭਾ ਯਾਤਰਾ ਵਾ, ਉਹਦੇ ਉਪਲਕਸ਼ ਦੇ ਵਿੱਚ ਅਸੀਂ ਇੱਕ ਬੈਠਕ ਦਾ ਆਯੋਜਨ ਕੀਤਾ ਔਰ ਸਾਡੇ ਬਹੁਤ ਹੀ, ਮੈਂ ਕਹੂੰਗਾ, ਸਾਡੇ ਪ੍ਰੇਰਨਾ ਸਰੋਤ ਆਦਰਨੀ ਸ਼੍ਰੀ ਵਿਜੇ ਕੁਮਾਰ ਚੋਪੜਾ ਜੀ ਨੇ ਇਸ ਮੀਟਿੰਗ ਦਾ ਨੇਤਰਤਵ ਕੀਤਾ ਔਰ ਬੌਈ ਦੀ ਜਿਹੜੀ ਪ੍ਰੇਰਨਾ ਹੈ, ਉਸ ਦੇ ਸਰੂਪ ਅਸੀਂ ਇੱਕ ਬਹੁਤ ਵਿਸ਼ਾਲ ਸ਼ੋਭਾ ਯਾਤਰਾ ਪੂਰੇ ਜਲੰਧਰ ਦੇ ਵਿੱਚ 6 ਤਰੀਕ ਨੂੰ ਪ੍ਰਭੂ ਰਾਮ ਦੇ ਚਰਨਾਂ ਦੇ ਵਿੱਚ ਅਸੀਂ ਕੱਢਣ ਜਾ ਰਹੇ ਹਾਂ। ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੰਗਲ ਸ਼ੁਭ ਕਾਮਨਾਵਾਂ ਦਿੰਦਾ ਔਰ ਬਤੌਰ ਪ੍ਰਥਮ ਸੇਵਕ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਅਸੀਂ ਕੱਲ੍ਹ ਮੈਂ ਆਪਣੇ ਸਾਡੇ ਜਿਹੜੇ ਕਮਿਸ਼ਨਰਸ ਔਰ ਸਾਡੇ ਆਫੀਸ਼ੀਅਲਸ ਆ ਕਾਰਪੋਰੇਸ਼ਨ ਦੇ, ਉਹਨਾਂ ਦੇ ਨਾਲ ਉਸ ਸ਼ੋਭਾ ਯਾਤਰਾ ਰੂਟ ਦਾ ਦੌਰਾ ਕੀਤਾ ਔਰ ਮੈਂ ਪਰਸਨਲੀ ਆਪਣੇ ਆਪ ਨੂੰ ਬਹੁਤ ਸੁਭਾਗਿਆਸ਼ਾਲੀ ਸਮਝਦਾ ਕਿ ਪ੍ਰਭੂ ਰਾਮ ਨੇ ਮੇਰੀ ਇਹ ਡਿਊਟੀ ਲਗਾਈ ਹੈ ਕਿ ਬਤੌਰ ਮੇਅਰ ਮੈਨੂੰ ਇਸ ਸੇਵਾ ਦੀ ਜਿਹੜੀ ਜ਼ਿੰਮੇਵਾਰੀ ਨਾਲ ਨਵਾਜ਼ਿਆ। ਸੋ ਮੈਂ ਪ੍ਰਭੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦਾ ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ 6 ਤਰੀਕ ਨੂੰ ਵੱਧ ਤੋਂ ਵੱਧ ਆਪਾਂ ਸਾਰੇ ਸੰਗਤ ਦੇ ਰੂਪ ਦੇ ਵਿੱਚ ਉਸ ਜਗ੍ਹਾ ਤੇ ਉੱਥੇ ਹਾਜ਼ਰੀ ਅਸੀਂ ਲਗਾਈਏ ਔਰ ਸ਼ੋਭਾ ਯਾਤਰਾ ਦਾ ਜਿਹੜਾ ਇੱਕ ਬਹੁਤ ਅੱਛਾ ਸਰੂਪ ਸਾਡੇ ਸਨਾਤਨ ਧਰਮ ਦੇ ਲਈ ਇੱਕ ਬੜਾ ਅੱਛਾ ਮੈਸੇਜ ਆਵੇ। ਬਹੁਤ ਬਹੁਤ ਸ਼ੁਭਕਾਮਨਾਵਾਂ।
ਜੀ, ਗੱਲ ਕਰੀਏ ਕੱਲ ਪੂਰੇ ਨਗਰ ਨਿਗਮ ਦੀ ਟੀਮਾਂ ਦੇ ਨਾਲ ਤੁਸੀਂ ਆਪ ਪੂਰੇ ਕਿੱਥੋਂ ਕਿੱਥੋਂ ਸ਼ੋਭਾ ਯਾਤਰਾ ਨਿਕਲਣੀ ਹੈ, ਪ੍ਰਭੂ ਰਾਮ ਜੀ ਦੇ ਸਰੂਪ ਨਿਕਲਣੇ, ਉਸ ਜਗ੍ਹਾ ਤੇ ਤੁਸੀਂ ਦੌਰੇ ਵੀ ਕੀਤੇ ਨੇ, ਕਿਤੇ ਕਮੀ ਆਈਆਂ ਉਸ ਨੂੰ ਤੁਸੀਂ ਕਿਹੜਾ ਸੜਕਾਂ ਬਣਾਉਣ ਦੀਆਂ ਗੱਲ ਕੀਤੀਆਂ ਗਈਆਂ, ਹੋਰ ਵੀ ਕਿਤੇ ਕੂੜੇ ਦੀ ਆ, ਉਹ ਤੁਹਾਡੇ ਵੱਲੋਂ ਕਿਹੜਾ ਜਲਦੀ ਉਹਨਾਂ ਨੂੰ ਚੱਕਣ ਦਾ ਜਿਹੜਾ?
ਕੱਲ ਜਦੋਂ ਮੈਂ ਆਪਣੀ ਪੂਰੀ ਟੀਮ ਦੇ ਨਾਲ ਅਸੀਂ ਸ਼ੋਭਾ ਯਾਤਰਾ ਰੂਟ ਦਾ ਅਸੀਂ ਦੌਰਾ ਕੀਤਾ, ਉਹਦੇ ਵਿੱਚ ਸਾਨੂੰ ਜੋ ਜੋ ਵੀ ਕਮੀਆਂ ਨਜ਼ਰ ਆਈਆਂ, ਉਸੇ ਵੇਲੇ ਔਨ the spot official the duty ਲਗਾ ਦਿੱਤੀ ਗਈ ਔਰ 24x7 ਅੱਜ ਰਾਤ ਨੂੰ ਵੀ ਸਾਡਾ ਜਿਹੜਾ ਉੱਥੇ ਪੈਚ ਵਰਕ ਦਾ ਕੁਝ ਕੰਮ ਹੈ ਉਹ ਚੱਲ ਰਿਹਾ ਵਾ। ਸੋ ਬਹੁਤ ਅੱਛਾ ਜਿਹੜਾ ਸਰੂਪ ਹੈ ਉਹ ਸ਼ੋਭਾ ਯਾਤਰਾ ਦਾ ਤੁਹਾਨੂੰ ਇਸ ਵਾਰ ਦੇਖਣ ਨੂੰ ਮਿਲੇਗਾ ਔਰ ਮਿਊਨਿਸਪਲ ਕਾਰਪੋਰੇਸ਼ਨ ਜਲੰਧਰ ਵੱਲੋਂ ਕੋਈ ਵੀ ਕਮੀ ਇਸ ਸ਼ੋਭਾ ਯਾਤਰਾ ਦੇ ਰੂਟ ਦੇ ਵਿੱਚ, ਚਾਹੇ ਉਹ ਸਫਾਈ ਦੀ ਵਿਵਸਥਾ ਹੋਵੇ ਜਾਂ ਸੜਕਾਂ ਦੀ ਹੋਵੇ ਜਾਂ ਜਿਹੜੀਆਂ ਸੈਂਟਰ ਵਰਜਿਸ ਹੈ ਉਹਨਾਂ ਨੂੰ ਪੇਂਟ ਕਰਨ ਦੀ ਹੋਵੇ, ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਏਗੀ। Thank you.
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਵਿਨੀਤ ਜੋ ਅੱਜ ਜਲੰਧਰ ਦੀ ਰਾਮਨਵਮੀ ਦੇ ਮੀਟਿੰਗ ਦੇ ਵਿੱਚ ਪਹੁੰਚੇ ਨੇ ਤੇ ਉਹਨਾਂ ਨੇ ਕੱਲ ਪੂਰੇ ਸ਼ਹਿਰ ਦਾ ਦੌਰਾ ਕੀਤਾ ਗਿਆ ਤੇ ਰਾਮਨਵਮੀ ਦੀ ਸ਼ੋਭਾ ਯਾਤਰਾ ਦੇ ਵਿੱਚ ਕੋਈ ਵੀ ਨਗਰ ਨਿਗਮ ਵੱਲੋਂ ਕੋਈ ਵੀ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।